ਤਰਾਸਰੀ ਮਹਲਾ ਚੌਥਾ ਇੱਛਾ ਪੂਰਕ ਸਰਵ ਸੁਖ ਦਾਤਾ ਹਰ ਜਾ ਕੇ ਬਸ ਹੈ ਕਾਮ ਧਿੰਨਾ ਇੱਛਾ ਪੂਰਕ ਸਰਵ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਧਿਨਾ ਸੋ ਐਸਾ ਹਰ ਧਿਆਏ ਮੇਰੇ ਜਿੜੇ ਤਾਂ ਸਰਬ ਸੁਖ ਪਾਵਹਿ ਮੇਰੇ ਮਨਾ Japman Satnam Saras Satnam ਹਲਤ ਪਲਟ ਮੁਖ ਉਜਲ ਹੋਈ ਹੈ ਨਿਤ ਧਿਆਇਏ ਹਰ ਓਰਖ ਨਰੰਜਨਾਰਾ ਜਹ ਹਰਿ ਸਿਮਰਣ ਭਇ ਕਹ ਉਪਾਦ ਗਤ ਕੀਨੇ ਬਡ ਭਾਗੀ ਹਰ ਜਪਨਾ ਜਰਣਾ ਨਾਨਕ ਕੋ ਗੁਰ ਏ ਮਤ ਜੀ ਜਪ ਹਰ ਭਵ ਜਲ ਤਰਣਾ ਜਰਣਾ ਨਾਨਕ ਕੋ ਗੁਰ ਏ ਮਤ ਜੀ ਨੇ ਜਪ ਹਰ ਭਵ ਜਲ ਤਰਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ